ਕੀ ਨਾਮ ਤੁਹਾਡਾ ਪ੍ਰਗਟ ਸਿੰਘ ਤੁਸੀਂ ਅੱਜ ਚੰਡੀਗੜ੍ਹ ਜਾ ਰਹੇ ਸੀ ਮੈਡੋ ਚੱਕ ਕੇ ਰੋਕਿਆ ਗਿਆ ਕੀ ਕਹਣਾ ਹੈ ਮੈਂ ਭਾਰਤੀ ਕਿਸਾਨ ਵੀ ਪੰਜਾਬ ਦਾ ਆਗੂ ਸਾਡੇ ਸੁਪਾ ਪ੍ਰਧਾਨ ਪ੍ਰਮਾਨ ਸਿੰਘ ਸੰਧੂ ਜੋ ਸਯੁਗਤ ਮੋਰਚੇ ਦੀ ਸਾਡੀ ਕਾਲ ਆਈ ਸੀ ਅਸੀਂ ਪਹਿਲਾਂ ਹੀ ਪਰਮਿਸ਼ਨਰ ਲੈਣ ਵਾਸਤੇ ਚੰਡੀਗੜ੍ਹ ਜਾਣ ਵਾਸਤੇ 5 ਮਾਰਚ ਦਾ ਐਲਾਨ ਕੀਤਾ ਹੋਇਆ ਸੀ 3 ਮਾਰਚ ਨੂੰ ਜਿਹੜੀ ਸਾਡੀ ਮੀਟਿੰਗ ਹੋਈ ਹੈ ਮੁੱਖ ਮੰਤਰੀ ਸਾਹਿਬ ਦੇ ਨਾਲ ਉਹ ਸਾਡੀ ਮੀਟਿੰਗ ਦਾ ਬੇਸਟਾ ਰਹੀ ਰਹੀ ਪਰ ਮੁੱਖ ਮੰਤਰੀ ਸਾਨੂੰ ਇੱਕ ਚਿਤਾਵਨੀ ਦੇ ਕੇ ਉੱਠੇ ਸੀ ਵੀ ਧਰਨੇ ਲਾ ਕੇ ਜਿਹੜੇ ਹੱਕ ਲੈਣੇ ਆਪਦੇ ਲੈ ਲਓ ਤੇ ਤੁਸੀਂ ਧਰਨਾ ਲਾ ਕੇ ਵੇਖ ਲਓ ਅਸੀਂ ਇੱਕ ਮੂੰਹ ਤੋੜਮਾ ਜਵਾਬ ਦੇਣ ਵਾਸਤੇ ਫਰੋਜਪੁਰ ਜ਼ਿਲ੍ਹੇ ਤੋਂ ਚੱਲੇ ਆਂ ਇੱਥੋਂ ਤੱਕ ਅਸੀਂ ਪਿੱਛੋ ਜੱਦੋਂ ਜੈਦ ਨਾਲ ਪਹੁੰਚ ਗਿਆ ਪਰ ਸਾਨੂੰ ਅੱਜ ਸਮਰਾਲੇ ਇਸ ਚੌਂਕੀ ਦੇ ਕੋਲੇ ਰੋਕ ਕੇ ਭਾਰੀ ਬੈਰੀਕੇਡਿੰਗ ਕਰਕੇ ਰੋਕਿਆ ਗਿਆ ਪਰ ਅਸੀਂ ਆਪਦਾ ਸ਼ਾਂਤਮਈ ਢੰਗ ਤਰੀਕੇ ਦੇ ਨਾਲ ਪੀਸਫੁੱਲ ਰਹਿ ਕੇ ਰੋਸ ਪ੍ਰਦਰਸ਼ਨ ਜਿਹੜਾ ਸੜਕ ਦੇ ਸਾਈਡ ਤੇ ਬਹਿ ਕੇ ਕਰ ਰਹੇ ਆਂ ਪਰ ਮੈਂ ਸਮਝਦਾ ਬਹੁਤ ਗਲਤ ਰਵਈਆ ਹੈ ਭਗਵੰਤ ਮਾਨ ਸਰਕਾਰ ਦਾ ਜਿਹੜਾ ਕਿਸਾਨਾਂ ਨੂੰ ਇੰਨਾ ਅਤਿਆਚਾਰ ਕਰਕੇ ਕੀ ਅਸੀਂ ਕੋਈ ਪਾਕਿਸਤਾਨ ਤੋਂ ਆਏ ਆ ਪੰਜਾਬ ਦੇ ਰਹਿਣ ਵਾਲੇ ਆ ਤੇ ਆਪਦੀ ਰਾਜਧਾਨੀ 'ਚ ਜਾਣਾ ਚਾਹੁੰਦੇ ਆ ਕਿਹੜੀ ਗੱਲੋਂ ਸਾਨੂੰ ਇੱਥੇ ਰੋਕੇਗਾ ਸਾਨੂੰ ਇਸ ਬਾਰੇ ਕੋਈ ਸਮਝ ਨਹੀਂ ਆ ਰਹੀ ਸਾਡਾ ਧਰਨਾ ਲਗਾਇਆ ਹੋਇਆ ਸ਼ਾਂਤਮੀ ਢੰਗ ਨਾਲ ਲਗਾਇਆ ਗਿਆ ਬਿਲਕੁਲ ਜੀ ਪੀਸਫੁਲ ਰਹਿ ਕੇ ਆ ਵੇਖ ਲੋ ਇਹ ਭਗਵੰਤ ਮਾਨ ਲੋਕਾਂ ਦੇ ਵਿੱਚ ਮੈਸੇਜ ਗਲਤ ਫਲਾਉਂਦਾ ਵੀ ਰਾਹਗੀਰਾਂ ਨੂੰ ਲੋਕਾਂ ਨੂੰ ਜਨਤਾ ਨੂੰ ਕਿਸਾਨ ਵਹਿਲੇ ਖਰਾਬ ਕਰਦੇ ਆ ਪਰ ਵੇਖ ਲੋ ਸਾਰਾ ਰਸਤਾ ਚੱਲਦਾ ਪਿਆ ਸਾਡੇ ਵਾਸਤੇ ਭਾਰੀ ਪੈਰੀਗੇਟਿੰਗ ਦੋ ਟਿਪਰ ਅੱਕ ਰੇਤੇ ਭਰ ਕੇ ਲਾਏ ਬੱਸਾਂ ਭਰ ਕੇ ਲਾਈਆਂ ਗਈਆਂ ਪਰ ਅਸੀਂ ਫਿਰ ਵੀ ਪੀਸਫੁਲ ਰਹਿ ਕੇ ਆਪਦਾ ਇੱਕ ਸਾਈਡ ਤੇ ਬੈਠ ਕੇ ਆਪਦਾ ਰੋਜ਼ ਪ੍ਰਦਰਸ਼ਨ ਜਿਹੜਾ ਕਰਦੇ ਪਏ ਸਰਕਾਰ ਕੰਨਾ ਡਿਟੇਨ ਕਰਨਾ ਕਿਵੇਂ ਦੇਖਦੇ ਮੈਂ ਇਹ ਸਰਕਾਰ ਦਾ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਕਿ ਸਾਡੇ ਸਯੁਗਤ ਮੋਰਚੇ ਦੇ ਲੀਡਰਾਂ ਨੂੰ ਆਗੂਆਂ ਨੂੰ ਰਾਤ 12 12:30 ਵਜੇ ਚੁੱਕ ਕੇ ਜੇਲ੍ਹਾਂ ਠਾਣਿਆਂ ਦੇ ਵਿੱਚ ਬੰਦ ਕੀਤਾ ਗਿਆ ਪਰ ਇੱਕ ਵਿਵਦਬੰਦੀ ਸੀ ਇਹਨਾਂ ਦੀ ਵੀ ਆਗੂਆਂ ਚੋਕਲੋ ਸ਼ਾਇਦ ਕਿਸਾਨ ਨਾ ਘਰੋਂ ਨਿਕਲਣਗੇ ਪਰ ਇਸ ਗੱਲ ਦਾ ਮੂੰਹ ਤੋੜਮਾ ਜਵਾਬ ਦੇਣ ਵਾਸਤੇ ਕਿਸਾਨ ਲੋਕ ਘਰਾਂ ਚੋਂ ਆਵਾਮ ਮਹਾਰੇ ਚੱਲ ਕੇ ਚੰਡੀਗੜ੍ਹ ਨੂੰ ਕੂਚ ਕਰ ਰਹੇ ਨੇ ਭਵੇਂ ਸਾਨੂੰ ਜਿੰਨਾ ਮਰਜ਼ੀ ਸਮਾਂ ਲੱਗ ਜੇ ਅਸੀਂ ਚੰਡੀਗੜ੍ਹ ਪਹੁੰਚ ਕੇ ਰਵਾਂਗੇ ਕੀ ਨਾਮ ਹੈ ਤੁਹਾਡਾ ਜੀ ਮੈਂ ਰਗਵੀਰ ਸਿੰਘ ਬੈਣੀਪਾਲ ਜਮੂਰੀ ਕਿਸਾਨ ਸਭਾ ਦਾ ਮੈਂ ਪੰਜਾਬ ਦਾ ਸੰਯੁਕਤ ਸਖਤਰ ਹਾਂ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੀ ਆਲ ਇੰਡੀਆ ਕਮੇਟੀ ਦਾ ਤੇ ਪੰਜਾਬ ਦੀ ਕਮੇਟੀ ਦਾ ਮੈਂ ਮੈਂਬਰ ਆ ਕਿੱਥੋਂ ਚੱਲੇ ਹੋ ਤੁਸੀਂ ਅਸੀਂ ਤਾਂ ਮੇਰੀ ਤਾਂ ਰੈਸ਼ ਲੁਧਿਆਣੇ ਆ ਅਸੀਂ ਲੁਧਿਆਣੇੋਂ ਚੱਲੇ ਆ ਪਰ ਸਾਡੇ ਨਾਲ ਸਾਥੀ ਜਿਹੜੇ ਇੱਥੇ ਆ ਹੈਡੋਂ ਚੌਕੀ ਦੇ ਸਾਹਮਣੇ ਪੁਲਿਸ ਨੇ ਨਾਕਾਬੰਦੀ ਕਰਕੇ ਰੋਕੇ ਨੇ ਇਹ ਕੋਈ ਫਿਰੋਜ਼ਪੁਰ ਤੋਂ ਕੋਈ ਫਰੀਦਕੋਟ ਤੋਂ ਦੂਰੋਂ ਦੂਰੋਂ ਕੱਲ ਦੇ ਤੁਰੇ ਹੋਏ ਸਾਥੀ ਇੱਥੇ ਪਹੁੰਚੇ ਨੇ ਚੰਡੀਗੜ੍ਹੋਂ ਤਾਂ ਜਾ ਰਹੇ ਸੀ ਤੇ ਤਰਨਾ ਲਗਾਇਆ ਤਰਨਾ ਲਗਾ ਲਿਆ ਹੁਣ ਚ ਨਿਕੜ ਕਿਵੇਂ ਜਾਓ ਦੇਖੋ ਸਾਡਾ ਨਿਸ਼ਾਨਾ ਸੀਗਾ ਅਸੀਂ ਮੰਗ ਕੀਤੀ ਸੀ 34 ਸੈਕਟਰ ਦੇ ਵਿੱਚ ਸਾਨੂੰ ਸਥਾਨ ਦਿੱਤਾ ਜਾਵੇ ਤੇ ਅਸੀਂ ਉੱਥੇ ਆਪਣਾ ਮੰਗਾਂ ਦਾ ਜਿਹੜਾ ਮਤਲਬ ਧਰਨਾ ਮਾਰ ਕੇ ਸਰਕਾਰ ਦੇ ਸਾਹਮਣੇ ਆਪਣੀ ਪ੍ਰੈਜੈਂਟੇਸ਼ਨ ਪੇਸ਼ ਕਰਕੇ ਪ੍ਰੋਟੈਸਟ ਕਰਕੇ ਅਸੀਂ ਆਪਣੀਆਂ ਮੰਗਾਂ ਲਈ ਉੱਥੇ ਸੰਘਰਸ਼ ਕਰਨਾ ਚਾਹੁੰਦੇ ਸੀ ਜਿਹੜਾ ਸਾਡਾ ਜਮਹੂਰੀ ਹੱਕ ਹੈ ਸਰਕਾਰ ਨੇ ਪਹਿਲਾਂ ਤਾਂ ਉੱਥੇ ਸਾਨੂੰ ਜਗ੍ਹਾ ਨਹੀਂ ਅਲਾਟ ਕੀਤੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਪੰਜਾਬ ਦੇ ਪਿੰਡਾਂ ਨੂੰ ਈੜ ਕੇ ਬਣਾਈ ਗਈ ਹੈ ਸਾਨੂੰ ਬਗਾਨਗੀ ਦੀ ਭਾਵਨਾ ਦੀ ਤਰ੍ਹਾਂ ਪੰਜਾਬ ਨੂੰ ਉੱਥੋਂ ਦਰਕਰਿਆ ਜਾ ਰਿਹਾ ਦੂਜੇ ਨੰਬਰ ਦੇ ਉੱਤੇ ਅਸੀਂ ਫੈਸਲਾ ਇਹ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ ਵੀ ਸ਼ਾਂਤੀਪੂਰਵ ਰਹਿੰਦੇ ਹੋਏ ਜਿੱਥੇ ਕਿਤੇ ਪ੍ਰਸ਼ਾਸਨ ਸਾਨੂੰ ਰੋਕਦਾ ਜਿੱਥੇ ਕਿਤੇ ਨਾਕੇ ਲਾਉਂਦੇ ਨੇ ਉੱਥੇ ਅਸੀਂ ਉੱਥੇ ਹੀ ਧਰਨੇ ਸ਼ੁਰੂ ਕਰ ਦੇਣੇ ਨੇ ਮੇਰੇ ਕੋਲ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਘੱਟੋ ਘੱਟ 100 ਜਗ੍ਹਾ ਦੇ ਉੱਤੇ ਅੱਜ ਇਹ ਜਿਹੜਾ ਮੋਰਚਾ ਇਹ ਸੰਘਰਸ਼ ਹੈ ਜਿਹੜਾ ਇਹ ਧਰਨੇ ਜਿਹੜੇ ਸ਼ੁਰੂ ਹੋ ਚੁੱਕੇ ਨੇ ਤੇ ਜਿੰਨਾ ਚਿਰ ਸਾਡਾ ਪੰਜਾਬ ਦਾ ਫੈਸਲਾ ਨਹੀਂ ਹੁੰਦਾ ਸ਼ਾਮ ਤੱਕ ਵੀ ਅਸੀਂ ਅੱਗੇ ਕੀ ਕਰਨਾ ਉਹਨਾਂ ਚਾ ਸਾਡੇ ਧਰਨੇ ਸਾਰੀਆਂ ਜਗ੍ਹਾ ਦੇ ਉੱਤੇ ਸ਼ਾਮਲ ਹੋਣਗੇ ਤੇ ਜਿਹੜੇ ਬੰਦੇ ਸਾਡੇ ਸਾਡੇ ਆਗੂ ਛਾਪੇ ਮਾਰ ਕੇ ਜਾਂ ਉਹਨਾਂ ਨੇ ਕੱਲ ਪਰਸੋਂ ਦੇ ਪ੍ਰਸ਼ਾਸਨ ਨੇ ਗ੍ਰਿਫਤਾਰ ਕੀਤੇ ਨੇ ਜਾਂ ਜਿਨ੍ਹਾਂ ਦੇ ਘਰਾਂ ਦੇ ਸਾਹਮਣੇ ਪੁਲਿਸ ਬਿਠਾ ਕੇ ਉਹਨਾਂ ਨੂੰ ਹੌਸ ਰੈਸਟ ਕੀਤਾ ਅਸੀਂ ਉਹਨਾਂ ਦੀ ਸਖਤ ਨਿੰਦਿਆ ਕਰਦਾ ਭਗਵੰਤ ਮਾਨ ਦੀ ਇਹ ਬਦਲਾਅ ਦੀ ਸਰਕਾਰ ਨੇ ਆਪਣਾ ਅਸਲੀ ਰੂਪ ਹੈ ਜਿਹੜਾ ਉਹ ਲੋਕਾਂ ਸਾਹਮਣੇ ਪੇਸ਼ ਕਰ ਦਿੰਦਾ ਜਿਹੜਾ ਉਹਦੇ ਲਈ ਚੰਗਾ ਨਹੀਂ ਹੋਣਾ ਪੰਜਾਬ ਦੇ ਲੜਦੇ ਲੋਕ ਨੇ ਜਿਹੜੇ ਉਹ ਹਮੇਸ਼ਾ ਜਿੱਤੇ ਨੇ ਤੇ ਹੁਣ ਵੀ ਜਿੱਤਣਗੇ ਕਿੰਨੀ ਕੀ ਕੀ ਤਿਆਰੀਆਂ ਨੇ ਤੁਹਾਡੇ ਕੋਲ ਜੇ ਮੰਨ ਲਓ ਅੱਜ ਕੋਈ ਫੈਸਲਾ ਨਾ ਹੋਇਆ ਤਾਂ ਕਿੰਨੇ ਦਾ ਧਰਨਾ ਲਾਉਗੇ ਤੇ ਕੀ ਤਿਆਰੀਆਂ ਤੁਹਾਡੀਆਂ ਨੇ ਦੇਖੋ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਇਤਿਹਾਸ ਦੱਸਦਾ ਅਸੀਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸਾਨੂੰ ਬਦਨਾਮ ਕੀਤਾ ਗਿਆ ਇਹ ਖਾਲਸਤਾਨੀ ਨੇ ਇਹ ਅੱਤਵਾਦੀ ਨੇ ਇਹ ਆ ਕੇ ਇੱਥੇ ਗੜਵਾਣਾ ਪੈਦਾ ਕਰਨਗੇ 13 ਮਹੀਨੇ ਅਸੀਂ ਇੱਕ ਪੱਤਾ ਨਹੀਂ ਮਤਲਬ ਹਿੱਲਣ ਦਿੱਤਾ ਅਸੀਂ ਇੱਕ ਵਟਾ ਨਹੀਂ ਮਾਰਿਆ ਪੰਜਾਬ ਦੇ ਲੋਕਾਂ ਨੇ ਸ਼ਾਂਤੀਪੁਰ ਮੋਦੀ ਦੇ ਖਿਲਾਫ ਜਿਹੜਾ ਮੋਰਚਾ ਲਾਇਆ ਸੀ ਉਹ 13 ਮਹੀਨੇ ਉੱਥੇ ਲਾਇਆ ਤੇ ਅਸੀਂ ਜਿੱਤ ਕੇ ਆਇਆ ਅਸੀਂ ਹੁਣ ਵੀ ਸ਼ਾਂਤੀਪੁਰ ਕੋ ਰਹਿੰਦੇ ਹੋਏ ਜਿਨ੍ਹਾਂ ਚਿਰ ਪੰਤਪਾਤਮਾਨ ਦੀ ਸਰਕਾਰ ਹੈ ਜਿਹੜੀ ਉਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਦੀ ਤੇ ਜਿਹੜੀਆਂ ਮੰਗਾਂ ਹੋਰ ਨੇ ਉਹ ਪੰਜਾਬ ਨਾਲ ਸੰਬੰਧਿਤ ਨੇ ਜਿਹੜੀਆਂ ਉਹਨਾਂ ਨੂੰ ਉਹ ਸੁਣ ਕੇ ਉਹਦਾ ਕੋਈ ਹੱਲ ਨਹੀਂ ਕਰਦੀ ਅਸੀਂ ਬੱਕਰੇ ਬੱਕਰੇ ਰੂਪ ਦੇ ਵਿੱਚ ਇਹ ਸੰਘਰਸ਼ ਜਾਰੀ ਰੱਖਾਂਗੇ ਮੈਡਮ ਅੱਜ ਹੱਡੋ ਪੁਲਿਸ ਚੌਂਕੀ ਦੇ ਬਾਹਰ ਕਿਸਾਨ ਕਰਨਾ ਲੱਗਿਆ ਹੋਇਆ ਹੈ ਪੁਲਿਸ ਕੜੀ ਸੁਰੱਖਿਆ ਕੀਤੀ ਹੋਈ ਹੈ ਕਿ ਜਣਾ ਚਾਹੁੰਦੇ ਹਾਂ ਜੀ ਇੱਥੇ ਅਸੀਂ ਇੱਕ ਸਟਰੋਂਗ ਨਾਕਾ ਲਗਾਇਆ ਹੋਇਆ ਆਪਣਾ ਕਦੀ 100 ਤੋਂ ਵੱਧ ਪੁਲਿਸ ਮੁਲਾਜ਼ਮ ਇੱਥੇ ਹੈਗੇ ਸਟਰੋਂਗ ਵੈਰੀਕੇਟਿੰਗ ਅਸੀਂ ਇੱਥੇ ਕੀਤੀ ਹੋਈ ਹੈ ਤੇ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੇ ਅਮਨ ਸ਼ਾਂਤੀ ਦਾ ਭੰਗ ਨਾ ਹੋਵੇ ਇਸ ਕਰਕੇ ਤੁਸੀਂ ਕਿਰਪਾ ਕਰਕੇ ਇਸ ਤਰੀਕੇ ਦੀ ਕੋਈ ਹਰਕਤ ਨਾ ਕਰਿਓ ਤੇ ਉਹਨੂੰ ਮੰਨਦੇ ਹੋਏ ਸ਼ਾਂਤੀ ਨਾਲ ਰੋਡ ਦੀ ਸਾਈਡ ਤੇ ਬੈਠੇ ਹੋਏ ਆ ਕਿਸੇ ਨੂੰ ਕੋਈ ਹਉਸੂਗੀ ਦਾ ਨਾ ਹੋਵੇ ਤੇ ਮੋਹਾਲੀ ਚੰਡੀਗੜ੍ਹ ਜਿਹੜਾ ਇਹਨਾਂ ਦਾ ਧਰਨਾ ਲਾਉਣ ਦਾ ਪ੍ਰੋਗਰਾਮ ਸੀਗਾ ਉਹਦੇ ਕਰਕੇ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਉੱਥੇ ਅਮਨ ਸ਼ਾਂਤੀ ਨਾ ਭੰਗ ਹੋਵੇ ਨਹੀਂ ਕਿਸਾਨਾਂ ਦਾ ਇਹ ਵੀ ਕਹਿਣਾ ਕੋਈ ਰੀਟੇਨ ਵੀ ਕੀਤੇ ਗਏ ਨੇ ਸਵੇਰੀ ਅੱਜ ਕਿਸਾਨ ਅੱਜ ਅੱਜ ਨਹੀਂ ਜੀ ਕੱਲ੍ਹ ਕੁਝ ਜਿਹੜੇ ਹੈਗੇ ਪ੍ਰੀਵੈਂਟਿਵ ਅਰੈਸਟ ਹੋਈਏ ਜੋ ਲੀਗਲ ਕਾਰਵਾਈ ਹੈ ਨੇ ਕੋਈ ਅੱਜ ਹੋਰ ਅਰੈਸਟ ਨਹੀਂ ਹੋਈ ਹੈਗੀ ਜੀ ਅੱਜ ਕੋਈ ਅਰੈਸਟ ਹੋਈਆਂ ਨਾ ਕਿਤੇ ਨਹੀਂ ਅੱਜ ਇਹਨਾਂ ਨੂੰ ਇੱਥੇ ਬਿਠਾਇਆ ਗਿਆ ਸਾਈਟ 'ਚ ਬੈਠੇ ਲੁਧਿਆਣਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇਹ ਜਿਹੜੇ ਕਿਸਾਨਾਂ ਨੂੰ ਨਾਇਕ ਡੀਲ 'ਚ ਇਰਾਸਤ 'ਚ ਭੇਜੇ ਗਏ ਨੇ ਹਾਂਜੀ ਕੁਝ ਭੇਜੇ ਗਏ ਤੇ ਮੈਮ ਕਿੰਨਾ ਚਿਰ ਤੱਕ ਬਿਠਾਏ ਬੈਠੇ ਰਹਿਣਗੇ ਇਹਨਾਂ ਨੂੰ ਕਦੋਂ ਰੁਕੇ ਜਾਊਗਾ ਇਹਨਾਂ ਨੂੰ ਨਹੀਂ ਅਸੀਂ ਨਹੀਂ ਰੋਕੇ ਜੀ ਅਸੀਂ ਤਾਂ ਕਹਿ ਰਹੇ ਹੁਣੇ ਚਲੇ ਜਾਣੇ ਘਰੇ ਚਲੇ ਜਾਣ ਇਹ ਆਪਣੇ ਆਪ ਬੈਠੇ ਹੋਏ ਅਸੀਂ ਸਿਰਫ ਇਹ ਕਹਿ ਰਹੇ ਕਿ ਇਹ ਚੰਡੀਗੜ੍ਹ ਜਾਂ ਮੁਹਾਲੀ ਜਾ ਕੇ ਤਰਨਾ ਨਾ ਲਾਉਣ ਲੋਕਾਂ ਨੂੰ ਅ ਸੁਨੀ ਦਾ ਨਾ ਹੋਵੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਲਾਅ ਐਂਡ ਆਰਡਰ ਮੇਨਟੇਨ ਰ ਹੈ ਉਸ ਕਰਕੇ ਅਸੀਂ ਇਹਨਾਂ ਨੂੰ ਰੋਕਿਆ ਹੋਇਆ ਹੈ ਉੱਥੇ ਜਾਣ ਤੋਂ ਰੋਕਿਆ ਹੋਇਆ ਹੈ ਮੈਂ ਟੋਟਲ ਕਿੰਨੇ ਨਾਕੇ ਲਗਾਏ ਹੋਏ ਨੇ ਆਪਣੇ ਸਮਰਾਲਾ ਸੁਧੇ ਆਪਣੇ ਲੁਧਿਆਣਾ ਰੇ ਤੇ ਤਿੰਨ ਜ਼ਿਲ੍ਹੇ ਹੈਗੇ ਜੀ ਖੰਨਾ ਨਵਾਂ ਸ਼ਹਿਰ ਤੇ ਲੁਧਿਆਣਾ ਰੂਰਲ ਜਿਹਨੂੰ ਆਪਾਂ ਜਗਰਾਓ ਕਹਿੰਦੇ ਹੈਗੇ ਸੋ ਇਹਦੇ ਵਿੱਚ ਟੋਟਲ 11 ਸਟਰੋਂਗ ਨਾਕੇ ਲਗਾਏ ਗਏ ਹੈ ਤੇ ਇਸ ਤੋਂ ਇਲਾਵਾ ਜਿਹੜੇ 8 ਅਸੈਂਬਲੀ ਪੁਆਇੰਟਸਾਨੂੰ ਪਤਾ ਲੱਗੇ ਸੀ ਜਿੱਥੇ ਕਟ ਹੋਣ ਦੀ ਸੰਭਾਵਨਾ ਹੈ ਉੱਥੇ ਵੀ ਹੈਵੀ ਡਿਪਲੋਇਮੈਂਟ ਪੁਲਿਸ ਵੱਲੋਂ ਕੀਤੀ ਗਈ ਹੈ ਜੀ じゃあ。いい